ਲੋ ਜੀ ਫਰੈਂਡਸ, Punjab Police Constable ਸਤਾਰਾਂ ਸੌ ਛਿਆਲੀ ਪੋਸਟ ਦੇ ਲਈ ਕੱਟ ਆਫ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ। ਉਸ ਦੀ ਵੀਡੀਓ ਆਪਾਂ ਆਲਰੇਡੀ ਪਹਿਲਾਂ ਚੈਨਲ ਤੇ ਪਾ ਚੁੱਕੇ ਹਾਂ, ਤੁਸੀਂ ਦੇਖ ਲਈ ਹੋਊਗੀ। ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਘੰਟੀ ਦਾ ਬਟਨ ਨਹੀਂ ਦਬਾਇਆ, ਉਹਨਾਂ ਕੋਲੇ ਅਪਡੇਟ ਨਹੀਂ ਆਉਂਦੀ ਹੋਣੀ। ਪਲੀਜ਼ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲੈਣਾ ਹੈ ਤਾਂ ਕਿ ਅਪਡੇਟ ਹੈ ਜਿਹੜੀ ਆਉਂਦੀ ਰਹੇ। ਇਹ ਵਾਲੀ ਲਿਸਟ ਹੈ ਜੀ ਫਿਜ਼ੀਕਲ ਮੇਜ਼ਰਮੈਂਟ ਟੈਸਟ ਤੇ ਫਿਜ਼ੀਕਲ ਸਕਰੀਨਿੰਗ ਟੈਸਟ ਦੇ ਲਈ Roll ਨੰਬਰ Wise, ਠੀਕ ਹੈ ਜੀ। ਇਹ ਕੈਂਡੀਡੇਟ ਸ਼ਾਰਟ ਲਿਸਟ ਹੋਏ ਹੋਏ ਨੇ, ਇਹਨਾਂ ਦੇ ਨਾਮ ਤੁਸੀਂ ਚੈੱਕ ਕਰ ਸਕਦੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਇਹ ਕਾਲਮਸ ਦਿੱਤੇ ਹੋਏ ਨੇਗੇ ਜੀ। ਛੇ ਕਾਲਮਸ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ। Roll ਨੰਬਰ Wise list ਹੈਗੀ ਜਿਹੜੀ ਇਹ ਸਾਰਿਆਂ ਦੀ। ਤੇ ਇਹ ਵੀਡੀਓ ਹੈ ਜਿਹੜੀ ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਪੀਡੀਐਫ ਫਾਈਲ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦੇਂਗੇ। ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਵੀਡੀਓ ਨੂੰ ਆਪਣੇ ਕੋਲ ਨਾ ਰੱਖਿਓ, ਸ਼ੇਅਰ ਜ਼ਰੂਰ ਕਰ ਦਿਓ। ਇਹ ਸਾਰੇ Roll ਨੰਬਰ ਨੇਗੇ ਜਿਹੜੇ ਉਹ ਫਿਜ਼ੀਕਲ ਮੇਜ਼ਰਮੈਂਟ ਟੈਸਟ ਤੇ ਫਿਜ਼ੀਕਲ ਸਕਰੀਨਿੰਗ ਟੈਸਟ ਦੇ ਲਈ ਕੈਂਡੀਡੇਟ ਦੇ ਨੇ, ਠੀਕ ਹੈ ਜੀ। ਜੇਕਰ ਕੁਝ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਦਿਓ। ਐਡਮਿਟ ਕਾਰਡ ਹੈ ਜਿਹੜੇ ਡਾਊਨਲੋਡ ਹੋਣੇ ਸ਼ੁਰੂ ਹੋ ਗਏ ਨੇ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਾਂਗੇ। ਤੁਸੀਂ ਆਪਣੇ ਲੌਗਇਨ 'ਚ ਜਾ ਕੇ ਐਡਮਿਟ ਕਾਰਡ ਹੈ ਜਿਹੜੇ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਇਹ ਸਾਰੇ Roll ਨੰਬਰ ਨੇਗੇ ਉਹਨਾਂ ਕੈਂਡੀਡੇਟ ਦੇ ਜਿਨ੍ਹਾਂ ਦਾ ਫਿਜ਼ੀਕਲ ਮੇਜ਼ਰਮੈਂਟ ਟੈਸਟ ਤੇ ਫਿਜ਼ੀਕਲ ਸਕਰੀਨਿੰਗ ਟੈਸਟ ਹੋ ਸਕਦਾ ਹੈ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਧਿਆਨ ਨਾਲ ਤੁਸੀਂ ਇਹਨੂੰ ਚੈੱਕ ਕਰ ਲਓਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕੋਲ ਨਾ ਲੱਗਿਓ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਕਰਕੇ ਜਾਇਓ, ਸ਼ੇਅਰ ਕਰਕੇ ਜਾਇਓ। ਜੇ ਕੋਈ ਕੋਈ ਕਮੈਂਟ ਹੈ ਤਾਂ ਕਮੈਂਟ ਸੈਕਸ਼ਨ 'ਚ ਆਪਣਾ ਕਮੈਂਟ ਛੱਡ ਦਿਓ ਤੇ ਹੋਰ ਅਪਡੇਟ ਨਾਲ ਜਲਦ ਹੀ ਜੁੜਦੇ ਰਹਾਂਗੇ ਜੀ। ਕਲਰਕ ਵਾਲੀਆਂ ਜਿਹੜੀਆਂ ਪੋਸਟ ਦਾ ਐਗਜ਼ਾਮ ਹੋਣਾ ਤੀਹ ਨਵੰਬਰ ਨੂੰ, ਉਹਦੇ ਬਾਰੇ ਹਜੇ ਕੋਈ ਅਪਡੇਟ ਨਹੀਂ ਹੈਗੀ। ਜਦੋਂ ਵੀ ਅਪਡੇਟ ਆਉਂਦੀ ਹੈ ਤਾਂ ਅਪਡੇਟ ਸਾਂਝੀ ਕਰ ਦਿੱਤੀ ਜਾਵੇਗੀ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ be safe, stay connected, bye bye.